ਹਾਂ ਜੀ ਮਿੱਤਰੋ ਇੱਕ ਆ ਤੁਸੀਂ ਦੇਖੋ ਇਹ ਇੱਥੇ ਵੀ ਮਸਜਿਦ ਹੁੰਦੀ ਸੀਗੀ ਤੇ ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿੰਨਾ ਇਹ ਤਲਵੰਡੀ ਰਾਏ ਪਿੰਡ ਸੀ ਨਾ ਇਹ ਸਾਰਾ ਮੁਸਲਮਾਨਾ ਹੁੰਦਾ ਸੀਗਾ ਪੁਰਾਣੇ ਜ਼ਮਾਨਿਆਂ ਦੇ ਵਿੱਚ ਥਾਂ ਥਾਂ ਤੇ ਐਵੇਂ ਦੇ ਜਿਹੜੀਆਂ ਮਸਜਿਦਾਂ ਨੇ ਜਾਂ ਉਹਨਾਂ ਦੇ ਰਹਿਣ ਵਾਲੇ ਘਰ ਨੇ ਐਵੇਂ ਦੇ ਖੰਡਰ ਬਣੇ ਪਏ ਤਾਂ ਤੁਸੀਂ ਆਹ ਦੇਖੋ ਪੀ ਇਹ ਨਾਨਕਸ਼ਹੀ ਇੱਟ ਨਾਲ ਚਿਣਿਆ ਗਿਆ ਤੇ ਮਿੱਟੀ ਗਿਆ ਮੈਂ ਪਹਿਲਾਂ ਇੱਥੇ ਵੱਡੇ ਗੇਟ ਸੀਗੇ ਲੱਕੜੀ ਦੇ ਅੱਛਾ ਲੋਹਾ ਲੱਗੇ ਹੁੰਦਾ ਸੀ ਕਿਲ ਲੱਗੇ ਸੀ ਕਿਲਿਆਂ ਵਾਲੇ ਹਾਂਜੀ ਇੱਕ ਫਿਰ ਇੱਡਾ ਕਿ ਨੰਗਣ ਦਾ ਥਾਉ ਸੀ ਇੱਕ ਬੀਜ ਹਾਂ ਨੰਗਣ ਵਾਸਤੇ ਇੱਕ ਕੱਲੇ ਬੰਦੇ ਵਾਸਤੇ ਨੰਗਣ 27 ਗੱਡੇ ਖਜ਼ਾਨੇ ਦੇ ਵਿਆਜੂ ਲੈ ਕੇ ਗਿਆ ਸੀ ਇੱਥੇ ਐਡੇ ਬਾਣੀਏ ਤੱਕੜੇ ਸੀ ਅੱਛਾ ਕਿ ਜਿਵੇਂ ਤੁਸੀਂ ਦੱਸਦੇ ਨਾ ਮੁਦਕੀ ਦੀ ਲੜਾਈ ਹਾਂ ਸਾਡਾ ਉਧਰ ਕਿਹੜਾ ਬੰਦਾ ਉਹਨਾਂ ਦਾ ਸ਼ਹੀਦ ਹੋਇਆ ਸੀਗਾ ਉਹਦਾ ਨਾਂਉ ਨਹੀਂ ਪਤਾ ਅੱਛਾ ਉਹ ਉਹਨਾਂ ਦਾ ਬੁੜਾ ਮਰਿਆ ਕਰਕੇ ਕਹਿੰਦੇ ਨੇ ਮੋਤਕੀਕੇ ਮੋਤਕੀ ਮਰਿਆ ਤੀ ਉਹ ਅੱਛਾ ਮੋਤਕੀ ਗਿਆ ਹੜਾ ਜੰਗ ਤੇ ਲੜਾਈ ਹਾਂ ਲੜਾਈ ਤੇ ਵੀ ਉੱਥੇ ਉਹ ਸ਼ਹੀਦ ਹੋ ਗਿਆ ਨਾ ਵੀ ਇਹ ਚਾਰ ਜਗ੍ਹਾ ਲੜਾਈ ਹੋਈ ਸੀਗੀ ਇਹ 1840 ਤੋਂ ਤੇ 1845 ਦੇ 54 ਦੇ ਵਿੱਚ ਮੋਤਕੀ ਫਰੋਸ਼ਾ ਤੇ ਸਭਰਾਈ ਤੇ ਚੇਲੇ ਵਾਲਾ ਹਾਂਜੀ ਮਿੱਤਰੋ ਘੁੰਮਦੇ ਘੁੰਮਦੇ ਆਪਾਂ ਆਵਜੇ ਤਲਵੰਡੀ ਰਾਏ ਇੱਥੇ ਇੱਕ ਪੁਰਾਣੀ ਮਸਜਿਦ ਹੈ ਮਸਜਿਦ ਤੋਂ ਬਾਅਦ ਵਿੱਚ ਗੁਰਦੁਆਰਾ ਬਣਾ ਦਿੱਤਾ ਗੁਰਦੁਆਰੇ ਤੋਂ ਬਾਅਦ ਵਿੱਚ ਇੱਕ ਖੰਡਰ ਬਣਾ ਦਿੱਤਾ ਕਿਉਂਕਿ ਜਿਹੜੀ ਤੁਸੀਂ ਇੱਕ ਐਮੀਵਰਕ ਦੀ ਫਿਲਮ ਵੇਖੀ ਹੋਣੀ ਜਿੰਦੇ ਵਿੱਚ ਉਹ ਕਹਿੰਦਾ ਵੀ ਇਹ 47 ਤੋਂ ਬਾਅਦ ਇਹ ਮੁਸਲਮਾਨਾਂ ਦੀ ਮਸਜਿਦ ਸੀਗੀ ਮਸਜਿਦ ਵਿੱਚ ਵੀ ਉਹਨਾਂ ਕਹਿੰਿਆ ਵੀ ਸਰਦਾਰੋ ਸਾਡੀ ਮਸਜਿਦ ਨਾ ਟਾਹ ਜੇ ਇੰਦੇ ਵਿੱਚ ਹੀ ਤੁਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਰੱਖ ਲਿਆ ਜੀ ਤੇ ਉਦਾਂ ਦੀ ਹਕੀਕਤ ਇਸ ਪਿੰਡ ਵਿੱਚ ਉਹੀ ਹੈ ਜਿਵੇਂ ਤਲਵੰਡੀ ਰਾਏ ਕੇ ਹਾਂਜੀ ਕੀ ਹਾਲ ਚਾਲ ਦੋਸਤੋ ਹਾਂ ਠੀਕ ਜੇ ਆਪਣੇ ਤੇ ਮਿੱਤਰੋ ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ ਤੇ ਅੱਜ ਆਪਾਂ ਤੁਹਾਨੂੰ ਕਮੌਣ ਚੱਲੇ ਆਂ ਫੇਰ ਉਹ ਆਈ ਆਪਣੀਆਂ ਪੁਰਾਣੀਆਂ ਜਗ੍ਹਾ ਦੇ ਪੁਰਾਣੀਆਂ ਲੋਕੇਸ਼ਨਾਂ ਤੇ ਤੇ ਆਪਾਂ ਤੁਹਾਨੂੰ ਆਪਣੇ ਕਲਚਰ ਨਾਲ ਰੂਬਰੂ ਕਰਾਉਂਦੇ ਰਹਿੰਨੇ ਆਂ ਤੇ ਅੱਜ ਦੇ ਵਲੌਗ ਵਿੱਚ ਜਿਵੇਂ ਤੁਹਾਨੂੰ ਤੁਹਾਨੂੰ ਮੈਂ ਪਹਿਲਾਂ ਦੱਸ ਦਿੱਤਾ ਵੀ ਆਪਾਂ ਫੇਰ ਪੁਰਾਣੀਆਂ ਲੋਕੇਸ਼ਨਾਂ ਤੇ ਚੱਲੇ ਪੁਰਾਣੇ ਮਹਿਲ ਹੋਗੇ ਪੁਰਾਣੇ ਘਰ ਹੋਗੇ ਜਿਹੜੇ ਅੰਗਰੇਜ਼ਾਂ ਦੇ ਵੇਲੇਾਂ ਦੇ ਬਣੇ ਹੋਏ ਜਾਂ ਮੁਸਲਮਾਨਾਂ ਦੇ ਵੇਲੇਾਂ ਦੇ ਬਣੇ ਹੋਏ ਤਪਾਤ ਨੂੰ ਸਾਰੇ ਵਿਖਾਵਾਂਗੇ ਇਤਿਹਾਸ ਬਾਰੇ ਦੱਸਾਂਗੇ ਤੇ ਵਲੌਗ ਨਾਲ ਐਵੇਂ ਕੰਟੀਨਿਊ ਬਣੇ ਰਿਹਾ ਜੇ ਬੜਾ ਮਸਤ ਵਲੌਗ ਹੋਣ ਨਾਲ ਹਾਂਜੀ ਮਿੱਤਰੋ ਘੁੰਮਦੇ ਘੁੰਮਦੇ ਆਪਾਂ ਆਵਜਿਆ ਤਲਵੰਡੀ ਰਾਏ ਇੱਥੇ ਇੱਕ ਪੁਰਾਣੀ ਮਸਜਿਦ ਹੈ ਮਸਜਿਦ ਤੋਂ ਬਾਅਦ ਵਿੱਚ ਗੁਰਦੁਆਰਾ ਬਣਾ ਦਿੱਤਾ ਗੁਰਦੁਆਰੇ ਤੋਂ ਬਾਅਦ ਵਿੱਚ ਇਹ ਖੰਡਰ ਬਣਾ ਦਿੱਤਾ ਕਿਉਂਕਿ ਜਿਹੜੀ ਤੁਸੀਂ ਇੱਕ ਐਮੀਵਰਕ ਦੀ ਫਿਲਮ ਵੇਖੀ ਹੋਣੀ ਜਿੰਦੇ ਵਿੱਚ ਉਹ ਕਹਿੰਦਾ ਵੀ ਇਹ 47 ਤੋਂ ਬਾਅਦ ਇਹ ਮੁਸਲਮਾਨਾਂ ਦੀ ਮਸਜਿਦ ਸੀਗੀ ਮਸਜਿਦ ਵਿੱਚ ਵੀ ਉਹਨਾਂ ਕਹਿੰਦਾ ਵੀ ਸਰਦਾਰੋ ਸਾਡੀ ਮਸਜਿਦ ਨਾ ਟਹ ਜੇ ਇੰਦੇ ਵਿੱਚ ਹੀ ਤੁਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਰੱਖ ਲਿਆ ਜੀ ਤੇ ਉਦਾਂ ਦੀ ਹਕੀਕਤ ਇਸ ਪਿੰਡ ਵਿੱਚ ਹੋਈ ਹੈ ਜਿਵੇਂ ਤਲਵੰਡੀ ਰਾਏ ਕੇ ਤੇ ਮੈਂ ਹੁਣ ਇਸ ਟਾਈਮ ਇੱਥੇ ਆ ਤਲਵੰਡੀ ਰਾਏ ਕੀ ਤੇ ਇੱਥੇ ਪਹਿਲਾਂ ਸੀਗੀ ਮੁਸਲਮਾਨਾਂ ਦੀ ਮਸਜਿਦ ਮਸਜਿਦ ਉਹ ਬਾਅਦ ਵਿੱਚ ਇਹ ਮਸਜਿਦ ਸੀਗੀ 1947 ਤੋਂ ਬਾਅਦ ਜਿਵੇਂ ਆਪਣੇ ਭਾਰਤ ਤੇ ਪਾਕਿਸਤਾਨ ਦੀ ਵੰਡ ਹੋਈ ਤੇ ਉਹਨਾਂ ਮੁਸਲਮਾਨਾਂ ਨੇ ਕਿਹਾ ਸੀਗਾ ਵੀ ਇਹ ਜਿਹੜੀ ਮਸਜਿਦ ਹੈ ਇਹਨੂੰ ਟਾਇਆ ਜਿਨਾ ਇਹਦੇ ਵਿੱਚ ਹੀ ਤੁਸੀਂ ਆਪਦਾ ਗੁਰੂ ਗ੍ਰੰਥ ਸਾਹਿਬ ਲਿਆ ਕੇ ਰੱਖ ਲੈ ਜੀ ਇਹ ਪਹਿਲਾਂ ਕਿਸੇ ਟਾਈਮ ਦੇ ਵਿੱਚ ਮਸਜਿਦ ਹੋਇਆ ਕਰਦੀ ਸੀਗੀ 1947 ਤੋਂ ਪਹਿਲਾਂ ਤੇ ਜਿਵੇਂ ਆਪਣੀ 1947 ਨੂੰ ਵੰਡ ਹੋ ਗਈ ਭਾਰਤ ਤੇ ਪਾਕਿਸਤਾਨ ਦੀ ਤੇ ਉਦੋਂ ਮੁਸਲਮਾਨ ਇਹ ਮਸਜਿਦ ਨੂੰ ਛੱਡ ਕੇ ਗਏ ਚਲੇ ਸੀ ਕਿਉਂਕਿ ਜਾਣ ਤੇ ਆ ਤੁਸੀਂ ਦੇਖੋ ਵੀ ਪੁਰਾਣੇ ਜ਼ਮਾਨੇ ਦੀ ਕੰਸਟਰਕਸ਼ਨ ਉਹ ਉਹੀ ਹੋਈ ਆ ਤੇ ਆ ਉੱਪਰ ਦੇਖੋ ਵੀ ਲੈਂਟਰ ਪਾਇਆ ਹੋਇਆ ਜ਼ਿਆਦਾਤਰ ਤਾਂ ਗੋथिक ਸਟਾਈਲ ਦੀ ਛੱਤ ਹੁੰਦੀ ਸੀ ਕਿ ਪਰ ਇਹਨੂੰ ਲੈਂਟਰ ਪਾਇਆ ਹੋਇਆ ਤੇ ਆ ਤੁਸੀਂ ਦੇਖੋ ਬਾਅਦ ਵਿੱਚ ਕਿਉਂਕਿ ਇਹਨੂੰ ਗੁਰਦੁਆਰੇ ਵਿੱਚ ਕਨਵਰਟ ਕਰ ਦਿੱਤਾ ਉਹਸਾ ਉੱਤੇ ਜੋ ਵੀ ਇੱਥੇ ਲੰਗਰ ਦੇ ਭਾਂਡੇ ਭੁੰਡੇ ਰੱਖੇ ਜਾਂਦੇ ਹੁਣੇ ਨਾ ਤੁਸੀਂ ਦੇਖੋ ਵੀ ਕਿਸੇ ਟਾਈਮ 47 ਤੋਂ ਪਹਿਲਾਂ ਇੱਥੇ ਇਹ ਮੁਸਲਮਾਨਾਂ ਦੀ ਮਸਜਿਦ ਹੋਇਆ ਕਰਦੀ ਸੀਗੀ ਉਹ ਉੱਥੇ ਆਪਦਾ ਨਮਾਜ਼ ਅਦਾ ਕਰਦੇ ਹੁੰਦੇ ਸੀਗੇ ਤੇ ਬਾਕੀ ਆ ਜਿਹੜੀ ਕੰਸਟਰਕਸ਼ਨ ਦੇਖੋ ਕਿੰਨੀ ਵਧੀਆ ਕੀਤੀ ਗਈ ਕਿਉਂਕਿ ਪੁਰਾਣੇ ਜ਼ਮਾਨੇ ਦੇ ਵਿੱਚ ਅੰਗਰੇਜ਼ ਤੇ ਮੁਸਲਮਾਨ ਇਦਾਂ ਦੇ ਜਿਹੜੇ ਬਿਲਡਿੰਗਾਂ ਤਿਆਰ ਕਰਦੇ ਹੁੰਦੇ ਸੀਗੇ ਤੇ ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਆ ਬੋਰਡ ਬੋਰਡ ਕੰਦਾ ਦੇ ਵਿੱਚ ਬੋਰਡ ਪਿੱਪਲ ਉੱਗੇ ਪਏ ਨੇ ਤੇ ਕਿਸੇ ਟਾਈਮ ਇੱਥੇ ਇੰਨੀ ਆ ਰੌਣਕਾਂ ਲੱਗਦੀਆਂ ਹੋਣੀਆਂ ਸੀਗੀਆਂ ਤੇ ਹੁਣ ਦੇਖੋ ਸਾਰਾ ਕੁਝ ਸੂਨਸਾਨ ਪਿਆ ਤੇ ਬਾਕੀ ਇਹ ਜਿਹੜੀ ਕੰਸਟਰਕਸ਼ਨ ਹੈ ਆ ਤੁਸੀਂ ਦੇਖੋ ਵੀ ਇਹ ਚੂਨੇ ਪੱਥਰ ਦੀ ਤਿਆਰ ਕੀਤੀ ਗਈ ਹੈ ਜਿਆਦਾਤਰ ਪੁਰਾਣੀਆਂ ਬਿਲਡਿੰਗਾਂ ਦਾ ਚੂਨੇ ਪੱਥਰ ਦੀਆਂ ਹੀ ਬਣਦੀਆਂ ਹੁੰਦੀਆਂ ਸੀਗੇ ਆ ਦੇਖੋ ਤੁਸੀਂ ਅੰਦਰਲੇ ਪਾਸੋਂ ਆ ਮਸਜਿਦ ਐਵੇਂ ਨਹੀਂ ਦਿੱਖਦੀ ਜਿਵੇਂਗੀ ਸਾਰੇ ਜਿਹੜੇ ਗੇਟ ਉਹ ਬੰਦ ਕੀਤੇ ਨਾ ਉਹ ਲੱਕੜ ਦੇ ਕੀ ਆ ਸਾਹਮਣੇ ਉਹ ਮਸਜਿਦ ਦਾ ਗੇਟ ਆ আচ্ছা ਮਸਜਿਦ ਦਾ ਗੇਟ ਕਿਤੇ ਕੁਰਾਨ ਸ਼ਰੀਫ ਰੱਖਦੇ ਸੀਗੇ ਹਾਂਜੀ ਹਾਂ ਉਹ ਕੁਰਾਨ ਸ਼ਰੀਫ ਵਿੱਚ ਰੱਖਦੇ ਸੀਗੇ ਤੇ ਹੁਣ ਤਾਂ ਸਾਰਾ ਕੁਝ ਹਨਾ ਕਰਾਬ ਹੋ ਗਿਆ ਖੰਡਰ ਬਣ ਗਿਆ ਹਨਾ ਕਿੰਨੇ ਕਬੂਤਰਾਂ ਦੀਆਂ ਮਿੱਠਾ ਇੱਥੇ ਬਹੁਤ ਸੋਹਣੀ ਹੋਣੀ ਯਾਰ ਜਦੋਂ ਚੱਲਦੀ ਬਹੁਤ ਸੋਹਣੀ ਸੀ ਬਹੁਤ ਸੋਹਣਾ ਇਤਰੋ ਆ ਚੀਜ਼ ਦੇਖੋ ਤੁਸੀਂ ਕਿਉਂਕਿ ਹੁਣ ਦੇ ਜ਼ਮਾਨੇ ਦੇ ਵਿੱਚ ਸਿਲਵਰ ਦੇ ਭਾਂਡਿਆਂ ਵਿੱਚ ਜਾਂ ਸਟੀਲ ਦੇ ਭਾਂਡਿਆਂ ਦੇ ਵਿੱਚ ਬਣਾਉਂਦੇ ਨਾ ਖਾਣਾ-ਦਣਾ ਤੇ ਇੱਥੇ ਤੁਸੀਂ ਦੇਖੋ ਆਪਣੇ ਤਲਵੰਡੀ ਰਾਏ ਆਪਾਂ ਐ ਤੇ ਉੱਥੇ ਤੋਂ ਵੀ ਦੇਖੋ ਕਿ ਆ ਮਿੱਟੀ ਦਾ ਹੈ ਹਨਾ ਇਹ ਦੇਖੋ ਗਰਮ ਹੋਣਾ ਆ ਗਰਮ ਨੇ ਆ ਇਧਰ ਵੇਖੋ ਤੁਸੀਂ ਇਹਨੂੰ ਵਾੜਾ ਆਇਆ ਪਿਆ ਦਾਲੇ ਕਾਂਦੀ ਦਾਲੇ ਛੋਲਿਆਂ ਦੀ ਜੀ ਬਸ ਇਹ ਮੂੰਗੀ ਮਸਰ ਮੂੰਗੀ ਮਸਰਾਂ ਦੀ ਦਾਲ ਏ ਤੇ ਆ ਮਿੱਟੀ ਦੀ ਏ ਦੇਸ਼ਕੀ ਜੀ ਬਣਾਈ ਤੇ ਅੱਗ ਦੇ ਬੰਦੀ ਪਈ ਦਾਲ ਤੇ ਆਪਣੇ ਤਾਂ ਹੁਣ ਬਸ ਪੋਲੀ ਗਏ ਇਵੇਂ ਦੀਆਂ ਚੀਜ਼ਾਂ ਹੁਣ ਤਾਂ ਗੈਸ ਆ ਗਏ ਨੇ ਹਾਂਜੀ ਮਿੱਤਰੋ ਇੱਕ ਆ ਤੁਸੀਂ ਦੇਖੋ ਵੀ ਇੱਥੇ ਵੀ ਮਸਜਿਦ ਹੁੰਦੀ ਸੀਗੀ ਤੇ ਯਾਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਜਿੰਨਾ ਇਹ ਤਲਵੰਡੀ ਰਾਏ ਪਿੰਡ ਸੀ ਨਾ ਇਹ ਸਾਰਾ ਮੁਸਲਮਾਨਾ ਹੁੰਦਾ ਸੀਗਾ ਪੁਰਾਣੇ ਜ਼ਮਾਨਿਆਂ ਦੇ ਵਿੱਚ ਥਾ ਥਾ ਤੇ ਐਵੇਂ ਦੇ ਜਿਹੜੀਆਂ ਮਸਜਿਦਾਂ ਨੇ ਜਾਂ ਉਹਨਾਂ ਦੇ ਰਹਿਣ ਵਾਲੇ ਘਰ ਨੇ ਐਵੇਂ ਦੇ ਖੰਡਰ ਬਣੇ ਪਏ ਤਾਂ ਤੁਸੀਂ ਆਹ ਦੇਖੋ ਵੀ ਇਹ ਨਾਨਕਸ਼ਹੀ ਇੱਟ ਨਾਲ ਚਿਣਿਆ ਗਿਆ ਤੇ ਮਿੱਟੀ ਲੱਗੀ ਮਿੱਟੀ ਨਾਲ ਇਹਦੀ ਚਣਾਈ ਕੀਤੀ ਤੇ ਇੱਟ ਜਿਹੜੀ ਹੈ ਇਹਦੇ ਵਿੱਚ ਚੂਨਾ ਪੱਥਰ ਵਰਤੇ ਆ ਗਿਆ ਤੇ ਮਿੱਟੀ ਦੀ ਚਣਾਈ ਕੀਤੀ ਕਿਉਂਕਿ ਐਵੇਂ ਦੇ ਜਿਹੜੇ ਮਹਿਲ ਹੈ ਜ਼ਿਆਦਾਤਰ ਤਾਂ ਚੂਨੇ ਪੱਥਰ ਨਾਲ ਤਿਆਰ ਕਰਦੇ ਨੇ ਤੇ ਜਾਂ ਮਿੱਟੀ ਨਾਲ ਚਣਾਈ ਕਰਦੇ ਨੇ ਕਿਉਂਕਿ ਇਹ ਬੜਾ ਪੁਰਾਣਾ ਘਟੂ ਘਟ ਇਹ 100 ਸਾਲ ਪੁਰਾਣਾ ਹੋ ਸਕਦਾ 100 ਤੋਂ 150 ਸਾਲ ਦੇ ਪੁਰਾਣਾ ਇਹ 100 ਤੋਂ 150 ਸਾਲ ਪੁਰਾਣਾ ਹੋ ਸਕਦਾ ਤੇ ਤੁਸੀਂ ਵੇਖੋ ਵੀ ਇੰਨੀ-ਇੰਨੀ ਮੋਟੀਆਂ-ਮੋਟੀਆਂ ਕੰਧਾਂ ਕੀਤੀਆਂ ਨੇ ਤੇ ਆਹ ਕੋਰਨੇ ਜਿਹਾ ਛੱਡੇ ਪਏ ਤੁਸੀਂ ਦੇਖੋ ਵੀ ਕਿਸੇ ਟਾਈਮ ਇੱਥੇ ਮੁਸਲਮਾਨ ਰਹਿੰਦੇ ਕਰਦੇ ਸੀਗੇ ਤੇ ਹੁਣ ਵੀ ਬਥੇਰੇ ਇੱਥੇ ਮੁਸਲਮਾਨ ਰਹਿੰਦੇ ਉਹਨਾਂ ਨਾਲ ਪਾ ਗੱਲਬਾਤ ਕੀਤੀ ਏ ਤੇ ਆਇਦੇ ਟਾਈਮ ਦੇ ਵਿੱਚ ਮੁਸਲਮਾਨ ਤਾਂ ਇੱਥੋਂ ਗਏ ਚਲੇ ਕਿਉਂਕਿ ਘਟਣੇ ਬਹੁਤ ਘਟਣੇ ਰਹਿ ਗਏ ਨੇ ਕਿਉਂਕਿ ਜਿਹੜਾ ਯਾਰ ਮਲੇਰਕੋਟਲੇ ਵਾਲਾ ਏਰੀਆ ਨੇ ਇਹਦੇ ਵਿੱਚ ਜ਼ਿਆਦਾਤਰ ਤਾਂ ਮੁਸਲਮਾਨ ਬੜੇ ਰਹਿੰਦੇ ਹੁੰਦੇ ਸੀਗੇ ਤੇ 47 ਤੋਂ ਬਾਅਦ ਉਹ ਸਾਰੇ ਇਹਨੂੰ ਆਪਦੇ ਘਰਾਂ-ਬਾਰਾਂ ਨੂੰ ਛੱਡ ਕੇ ਤੇ ਪਾਕਿਸਤਾਨ ਦੇ ਵਿੱਚ ਚਲੇ ਗਏ ਤੇ ਆ ਉਦੋਂ ਦੀਆਂ ਨਿਸ਼ਾਨੀਆਂ ਉਦੋਂ ਦਾ ਇਤਿਹਾਸ ਇੱਥੇ ਖੜਾ ਹੋਇਆ ਤੇ ਹੌਲੀ-ਹੌਲੀ ਟੱਠੀ ਜਾਂਦਾ ਟਾਈਮ ਦੇ ਸਾਹਮਣੇ ਅੰਜੀ ਮਿੱਤਰੋ ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਆ ਪਿੰਡ ਲਕਾਣਾ ਜਿਹੜਾ ਇਹ ਜਿਹੜਾ ਕੀ ਰਾਏਕੋਟ ਤੋਂ ਕੋਈ 10-15 ਕਿਲੋਮੀਟਰ ਦੀ ਦੂਰੀ ਤੇ ਹੈਗਾ ਵਾ ਤੇ ਇੱਥੇ ਇੱਕ ਗੇਟ ਬਣਿਆ ਪੁਰਾਣੇ ਵੇਲੇਆਂ ਦਾ ਪੱਕਾ ਗੇਟ ਇਹਦਾ ਨਾਮ ਨਾਮ ਕੀ ਆ ਪੱਕਾ ਦਰਵਾਜਾ ਕਹਿੰਦੇ ਨੇ ਪੱਕਾ ਦਰਵਾਜਾ ਕਹਿੰਦੇ ਨੇ ਤੇ ਇਹ ਜਿਹੜਾ ਗੇਟ ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਹੀ ਸੰਬੰਧ ਰੱਖਦਾ ਜਿਵੇਂ ਤੇ ਆ ਤੁਸੀਂ ਦੇਖੋ ਵੀ ਇਹ ਦਰਵਾਜਾ ਇਹ ਕਿੰਨਾ ਵੱਡਾ ਦਰਵਾਜਾ ਵਾ ਤੈਨੂੰ ਨਾਨਕਸ਼ਹੀ ਇਸ਼ਟਾਂ ਦੇ ਨਾਲ ਬਣਾਇਆ ਗਿਆ ਤੇ ਇਹ ਚੂਨੇ ਪੱਥਰਦਾਲੀ ਦੀ ਕੰਸਟਰਕਸ਼ਨ ਕੀਤੀ ਗਈ ਤੇ ਬੋਲਦੇ ਵੀ ਇਹ 300 ਸਾਲ ਪੁਰਾਣਾ ਵਾ ਹਣਾ ਇਹ 300 ਸਾਲ ਪੁਰਾਣਾ ਗੇਟ ਹੈਗਾ ਵਾ ਤੇ ਜਿੱਦੇ ਉਦਾਂ ਹੀ ਇਹ ਜਿਹੜੇ ਪਿੰਡ ਨੂੰ ਨਾ ਚਾਰੇ ਪਾਸੇ ਇੱਕ ਕਿਲੇ ਟਾਈਪ ਦੇ ਨਾਲ ਘੇਰਿਆ ਹੋਇਆ ਸੀ ਤਾਂ ਜਿਹੜਾ ਕੋਈ ਦੁਸ਼ਮਣ ਇਸ ਪਿੰਡ ਦੇ ਉੱਤੇ ਹਮਲਾ ਨਾ ਕਰ ਸਕੇ ਤੇ ਜਿਹੜਾ ਤੁਸੀਂ ਆ ਸਾਹਮਣੇ ਆ ਨਲੀਆਂ ਦੇਖਦੇ ਪਏ ਨਾ ਛੋਟੀਆਂ ਛੋਟੀਆਂ ਇਹ ਬੰਦੂਕਾਂ ਵਾਸਤੇ ਸੀਗੀ ਆਜ਼ਾ ਕਰਦਾ ਜਿਹੜੇ ਐਵੇਂ ਦੇ ਦਰਵਾਜ਼ੇ ਉਹਨਾਂ ਨੂੰ ਜਿਹੜੀ ਛੱਤ ਹੈ ਉਹ ਗੋਥਿਕ ਸਟਾਈਲ ਦੀ ਪਾਉਂਦੇ ਸੀ ਪਰ ਇੱਥੇ ਉਹਨਾਂ ਜਿਹੜੀ ਆਮ ਜਿਵੇਂ ਆਪਣੇ ਜਿਹੜੇ ਚਿਮਣੀਆਂ ਪਾਈਆਂ ਹੀਆਂ ਸਤੀਰੀਆਂ ਇਹ ਜਿਹੜੀਆਂ ਸਤੀਰੀਆਂ ਪਾਈਆਂ ਹੀਆਂ ਤੇ ਅੱਜ ਦੇਖੋ ਵੀ ਨਾਨਕਸ਼ਹੀ ਇੱਟਾਂ ਨਾਲ ਇਹਨੂੰ ਬਣਾਇਆ ਗਿਆ ਤੇ ਇਹਨੂੰ ਦੁਬਾਰਾ ਰੈਨੋਵੇਟ ਕੀਤਾ ਗਿਆ ਵੀ ਜਿੱਦਾਂ ਦੇ ਜਿਹੜੇ ਆਪਣੇ ਇਤਿਹਾਸ ਦੇ ਨਾਲ ਸੰਬੰਧਿਤ ਨਹੀਂ ਇਹਨਾਂ ਦੇ ਦਰਵਾਜ਼ੇ ਨੇ ਬੋਲ ਲੋ ਕਹੇ ਕੋਈ ਮੁਸਲਮਾਨਾ ਦੇ ਹੋ ਗਿਆ ਵੀ ਉਹਨਾਂ ਨੂੰ ਹੁਣ ਦੁਬਾਰਾ ਰੈਨੋਵੇਟ ਕਰਦੇ ਬਹੇ ਨੇ ਸਰਾਏ ਮੰਦਖਾਨ ਨੂੰ ਵੀ ਦੁਬਾਰਾ ਰੈਨੋਵੇਟ ਕੀਤਾ ਵਾ ਹੋਰ ਦੋ ਤਿੰਨ ਦਰਵਾਜ਼ੇ ਹੈਗੇ ਇਦਾਂ ਦੇ ਵੱਡੇ ਵੱਡੇ ਉਹਨੂੰ ਦੁਬਾਰਾ ਰੈਨੋਵੇਟ ਕੀਤਾ ਵਾ ਗਿਆ ਮੈਂ ਪਹਿਲਾਂ ਇੱਥੇ ਵੱਡੇ ਗੇਟ ਸੀਗੇ ਲੱਕੜੀ ਦੇ ਅੱਛਾ ਉਹ ਲੋਹਾ ਲੱਗੇ ਹੋ ਗਏ ਕਿਲ ਲੱਗੇ ਸੀਗੇ ਕਿਲਿਆ ਵਾਲੇ ਹਾਂਜੀ ਇੱਕ ਫਿਰ ਇਦਾਂ ਨਿਕਲਣ ਦਾ ਉਹ ਦਿੱਤਾ ਇੱਕ ਬਿਲਜਨ ਹਾਂ ਨੰਗਣ ਵਾਸਤੇ ਇੱਕ ਕੱਲੇ ਬੰਦੇ ਵਾਸਤੇ ਨੰਗਣ ਕੋਈ ਰਾਤ ਉੱਗ ਰਾਤ ਤੇ ਜੇ ਆਉਂਦਾ ਸੀ ਨਾ ਬਾਹਰ ਅੰਦਰ ਹਾਂਜੀ ਉਹ ਵੇਖੀ ਮੈਂ ਦੱਸੀ ਮੈਂ। ਅਰੇ ਪਿੰਡ ਦੇ ਆਲੇ ਦੁਆਲੇ ਅੱਜ ਕੌਣ 70 ਸਾਲ ਪਹਿਲਾਂ ਤੱਕ ਉੱਥੇ ਬੈੰਦਾ ਰਿਆ ਪਹਿਲੇਦਾਰ ਉਹ ਗੁਰਦੀ ਚ। ਅੱਛਾ ਉਹ ਜਿਹੜਾ ਉੱਤੇ ਤੁਸੀਂ ਆ ਗੁੰਮਟ ਦਿਖਦੇ ਪਏ ਜਿਹੜਾ ਅੱਛਾ। ਸੋ ਅੱਜ ਹੁਣ ਦਾ ਨਹੀਂ ਬੰਦਾ ਹੁਣ। ਨਹੀਂ ਹੁਣ ਨਹੀਂ ਬੰਦਾ। ਅੱਛਾ ਹੁਣ ਨਹੀਂ ਇੱਥੇ। ਜਿਹੜੀ ਇੱਕ ਅੰਮ੍ਰਿਤਸਰ ਵੱਲ ਹੈਗੀ ਸਰਾਏ ਮਾਨਤਖਾਨ। ਉੱਥੇ ਵੀ ਇਦਾਂ ਦਾ ਉਹ ਵੱਡਾ ਗੇਟ ਬਣਾਇਆ ਆ ਤੇ ਚੜਦੀਆਂ ਨੇ ਹਾਂ ਉੱਤੇ ਨੂੰ ਜਾਂਦੀਆਂ ਪੌੜੀਆਂ ਹਾਂ ਤੇ ਉਧਰ ਵੀ ਇਦਾਂ ਦਾ ਹੀ ਬਣਿਆ ਹੋਇਆ ਇੱਕ ਅੱਛਾ ਜੀ ਤੇ ਉਹ ਜਿਹੜਾ ਸਾਰੇ ਜਿਹੜਾ ਪਿੰਡ ਨੂੰ ਚਾਰੇ ਪਾਸੇ 30 ਦੀ 40 40 ਫੁੱਟ ਦੀਆਂ ਕੰਧਾਂ ਉੱਚੀਆਂ ਕੀਤੀਆਂ ਸੀ ਕਹਿੰਦੇ ਸੀਗੇ ਵੀ ਜਿਹੜਾ ਪਿੰਡ ਦੇ ਅੰਦਰ ਕੋਈ ਦੁਸ਼ਮਣ ਐਂਟਰ ਨਾ ਹੋ ਸਕੇ ਤੇ ਹੋ ਸਕਦਾ ਵੀ ਇਹਨੂੰ ਵੀ ਇਦਾਂ ਦਾ ਬਣਾਇਆ ਹੋਵੇ ਇਹ ਸੀ ਇਹ ਮੀ ਹਾਂਜੀ ਇਦਾਂ ਹੀ ਸੀ ਉਹ ਕੱਚਾ ਕੋਟ ਸੀ ਇਹਦਾ ਪਿੰਡ ਬਾਹਰ ਪਸਿਆ ਪਹਿਲਾ ਪਿੰਡ ਸਰਾਏ ਤੋਂ ਇਹਦੇ ਇਹਦੇ ਅੰਦਰ ਹੀ ਅੰਦਰ ਸੀ ਉੱਥੇ ਸ਼ਾਫ ਨੂੰ ਗੇਟ ਲੱਗ ਜਾਂਦਾ ਸੀ ਹਾਂਜੀ ਕੋਈ ਬਾਹਰ ਜਾ ਨਹੀਂ ਸੀ ਸਕਦਾ ਉਹ ਵੀ ਸਰਾਏ ਮੰਦਖਾਨੋਂ ਉੱਥੇ ਵੀ ਇਦਾਂ ਹੀ ਸੀ ਸੜਾਈ ਵਾਲੀ ਗਾਠ ਹੁੰਦੀ ਜਿਵੇਂ ਰੱਖੀਏ ਇਹੀ ਜੀ ਉਹਨੇ ਬਣਵਾਉਂਗੀ ਆ ਆ ਜਿਹੜਾ ਪੁਰਾਣਾ ਬੂਆ ਹੈ ਨਾ ਲੱਗਾ ਆ ਆ ਤੁਸੀਂ ਦੇਖੋ ਬਈ ਇਦਾਂ ਤੇ ਹੁਣ ਦਾ ਆਉਂਦੇ ਹੀ ਨਹੀਂਗੇ 27 ਗੱਡੇ ਖਜ਼ਾਨੇ ਦੇ ਵਿਆਜੂ ਲੈ ਕੇ ਗਿਆ ਸੀ ਇੱਥੇ ਐਡੇ ਬਾਣੀਏ ਤਕੜੇ ਸੀ ਅੱਛਾ ਕਿ ਜਿਵੇਂ ਤੁਸੀਂ ਦੱਸਦੇ ਨਾ ਮੁਦਕੀ ਦੀ ਲੜਾਈ ਹਾਂ ਸਾਡਾ ਉੱਧਰ ਕਿਹੜਾ ਬੰਦਾ ਉਹਨਾਂ ਦਾ ਸ਼ਹੀਦ ਹੋਇਆ ਸੀਗਾ ਉਹਦਾ ਨਾਮ ਨਹੀਂ ਪਤਾ ਅੱਛਾ ਉਹਨਾਂ ਦਾ ਬੁੜਾ ਮਰਿਆ ਕਰਕੇ ਕਹਿੰਦੇ ਨੇ ਮੁਤਕੀ ਕੇ ਮੁਤਕੀ ਮਰਿਆ ਤੀ ਉਹ ਅੱਛਾ ਮੁਦਕੀ ਗਿਆ ਹਣਾ ਜੰਗ ਤੇ ਲੜਾਈ ਹਾਂ ਲੜਾਈ ਤੇ ਵੀ ਉੱਥੇ ਉਹ ਸ਼ਹੀਦ ਹੋ ਗਿਆ ਨਾ ਵੀ ਇਹ ਚਾਰ ਜਗ੍ਹਾ ਲੜਾਈ ਹੋਈ ਸੀਗੀ ਇਹ 1840 ਤੋਂ ਤੇ 1845 ਤੇ 54 ਦੇ ਵਿੱਚ ਇਹ ਮੁਦਕੀ ਫਰੋਸ਼ਾ ਤੇ ਸਭਰਾਈ ਤੇ ਚੇਲੇ ਵਾਲਾ ਆ ਸਾਰਾ ਕੁਝ ਪਹਿਲਾਂ ਦਾ ਹੀ ਹਾਂ ਉਦਾਂ ਦੀ ਪੁਰਾਣੀ ਕੰਸਟਰਕਸ਼ਨ ਕੀਤੀ ਹੋਈ ਉਹ ਵੇਖੋ ਤੁਸੀਂ ਬਾਹਰੀਆਂ ਦੇ ਉੱਤੇ ਜਿਹੜੇ ਸ਼ੈੱਡ ਜਿਆ ਪਾਏ ਹੋਏ ਹਾਂ ਹਾਂ ਸੋਹਣਾ ਲੱਗਦਾ ਹੈ ਤੇ ਇਹਦਾ ਜਿਹੜਾ ਪੈਸਾ ਹੈ ਸਟੇਟ ਸਟੇਟ ਗਵਰਨਮੈਂਟ ਵੱਲੋਂ ਆਉਂਦਾ ਹੈ ਜਾਂ ਸੈਟ ਵੱਲੋਂ ਇਸ ਸਥਾਨ ਨੂੰ 100 ਸਵਾ 100 ਕਿਲਾ ਜ਼ਮੀਨ ਆ ਅੱਛਾ ਉਹਦਾ ਮੁਆਵਜ਼ਾ ਆਉਂਦਾ ਠੇਕਾ ਅੱਛਾ ਠੇਕਾ ਆਉਂਦਾ ਹਾਂ ਬਾਕੀ ਕੁਝ ਬਾਹਰਲੇ ਪਿੰਡਾਂ ਸੀ ਉਹ ਪਿੰਡਾਂ ਨੂੰ ਛੱਡਿਆ ਕਿਸੇ ਸਕੂਲ ਨੂੰ ਦੇਤੀ ਇਹਨਾਂ ਨੇ ਕੋਈ ਕਿਸੇ ਦਾਨ ਵਾਲੇ ਤੋਂ ਦੇਤੀ अच्छा ठीक 88 साधू ਨੇ ਕਿਹੜਾ साधू ਸੀ ਉਹ 88 साधू ਸਤੂ 88 साधू साधू ਦਾ ਨਾਮ ਹੈ ਉਹ 88 साधू ਤੁਹਾਨੂੰ ਇਹ ਆਪਣੀ ਵੀਡੀਓ ਕਿਵੇਂ ਤੇ ਲੱਗੀ ਮੈਨੂੰ ਕਮੈਂਟ ਕਰਕੇ ਜਰੂਰ ਦੱਸਿਆ ਜੇ ਬਾਕੀ ਐਵੇਂ ਦੇ ਹਫਤਾ ਇਤਿਹਾਸ ਦੇ ਨਾਲ ਤੁਹਾਨੂੰ ਰੂਹ ਰੂ ਆਪਾਂ ਕਰਵਾਉਂਦੇ ਰਹਾਂਗੇ ਪ੍ਰਾਨੀ ਜੀ ਲੱਗਿਆ ਮਿੱਤਰੋ ਇਹ ਸੀਗਾ ਆਪਣਾ ਅੱਜ ਦਾ ਵਲੌਗ ਜੇ ਤੁਹਾਨੂੰ ਆਪਣਾ ਵਲੌਗ ਵਧੀਆ ਲੱਗਾ ਤੈਨੂੰ ਲਾਈਕ ਸ਼ੇਅਰ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਸ਼ੇਅਰ ਦੱਬ ਕੇ ਕਰ ਸਟਿਆ ਜੇ ਤੇ ਲਾਈਕ ਵੀ ਠੋਕ ਕੇ ਤੇ ਮਿਲਾਂਗੇ ਆਪਾਂ ਐਵੇਂ ਦੇ ਹੋਰ ਘੈਂਡ ਘੈਂਡ ਵਲੋਗਾਂ ਦੇ ਨਾਲ ਘੈਂਡ ਘੈਂਡ ਪਲੇਸਾਂ ਦੇ ਨਾਲ ਓਕੇ ਬਾਏ ਲਵ